ਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਬਾਈ ਉਹਨਾਂ ਦਾ ਇੱਕ ਵਾਰੀ ਜਰੂਰ ਕਨਫਰਮ ਕਰ ਲਿਓ ਪਿੰਡ ਚੋਲਾ ਸਾਹਿਬ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਹੈਗਾ ਭਾਈ ਉਹਨਾਂ ਦਾ ਜਗਤਾਰ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ 1 200 ਝੋਟੀ ਪਹਿਲਾ ਸੂਆ 1 ਦੇ ਨਾਲ 200 ਜਿਹੜਾ ਮਾਲੀ ਹੈਗਾ ਨੀਲੀ ਰਾਵੀ ਦਾ ਇੱਕ ਭਾਈ ਉਹਨਾਂ ਦੇ ਇੱਕ ਹੈਗੀ ਹੈ ਜੀ ਮੋਟਰਸਾਈਕਲ ਵਾਲੀ ਇਹ ਰੇੜੀ ਜਿਹੜੀ ਇਹ ਫੋਰ ਸੇਲ ਆ ਪ੍ਰੋਪਰ ਡਿਟੇਲ ਸਾਰੀ ਆਪਾਂ ਭਾਈ ਉਹਦੇ ਕੋਲੋਂ ਪੁੱਛ ਕੇ ਤੋਂ ਨਾ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਵਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇਲੀ ਗੱਲ ਨਾ ਹੋਵੇ ਚੈਨਲ ਨੂੰ ਵੀ ਜੁਬਸਕ੍ਰਾਈਬ ਕਰ ਦਿਓ ਬੈਲ ਬਟਨ ਵਾਲ ਤੇ ਸਲੈਕਟ ਕਰ ਦਿਓ ਵੀਡੀਓ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਇੰਸਟਾਗ੍ਰam ਤੇ ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਫੋਲੋ ਕਰੋ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਆਪਾਂ ਭਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛ ਲੈਨੇ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਹਾਂ ਜੀ ਭਾਈ ਸਸੀ ਗੱਲ ਜੀ ਹੋਰ ਭਾਈ ਜੀ ਠੀਕ ਠਾਕ ਹੋ ਮੇਰਾ ਹੀ ਮੇਰਾ ਸ਼ੁਕਰੀਆ ਜੀ ਭਾਈ ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਾਂ ਜੀ ਹਾਂ ਜੀ ਇਹ ਜੋਲਾ ਸਾਹਿਬ ਹਾਂ ਜੀ ਜਿਹੜਾ ਤਰਨਤਾਰੋ ਸਾਹਿਬ ਹਾਂ ਜੀ ਤਸੀਲ ਵੀ ਤਰਨਤਾਰੋ ਸਾਹਿਬ ਹਾਂ ਜੀ ਤੇ ਆਪਣਾ ਫੋਨ ਨੰਬਰ ਬੋਲ ਦਈਏ 977 हां जी 76168 ठीक है जी आज है देड़ी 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 है जी। है है जी। पाजी अपने कोई एक नीली रवि ਦਾ ਮਲ ਦੀ ਇੱਕ ਛੋਟੀ ਪਹਿਲਾ ਸੂ ਪਹਿਲੇ ਸੀ ਠੀਕ ਹੈ ਇੱਕ ਮਟਰ ਜਿਹੜੀ ਡੇੜੀ ਹੈ ਮੋਟਰਸਿਕਲ ਉਹਨੇ ਲਾ ਗਿਆ ਆਪਣੇ ਅੱਛਾ ਜੀ ਉਹਨਾਂ ਨੇ ਅਗਰ ਵੇਚ ਤੇ ਆਦੇ ਉਹਨਾਂ ਨੇ ਆਮ ਫੋ ਸੇਲੀ ਹੈ ਨਾ ਵੀ ਠੀਕ ਹੈ ਜੀ ਸ਼ੁਰੂ ਕਰ ਲਈ ਪਾਜੀ ਆਪਾਂ ਇਸ ਛੋਟੀ ਤੋਂ ਪਹਿਲਾਂ ਡਿਟੇਲ ਆਪਾਂ ਦੱਸੀਏ ਵੀਰਾਂ ਨੂੰ ਸੂਆ ਕਿ ਨਾ ਸੂਈ ਇਹ ਪਹਿਲੇ ਸੀ ਅੱਛਾ ਜੀ ਇਹੀ ਜਾਂਦੀ ਆ ਅੱਛਾ ਜੀ ਦੁੱਧ ਨਹੀਂ ਦੇਦੀ ਠੀਕ ਹੈ ਜੀ ਬਿਲਕੁਲ ਇਹ ਨਾ ਕੋਈ ਬੋਧੀ ਕਰ ਉਹ ਤੇਰੀ ਸੇਵਾ ਤੋਂ ਬਿਲਕੁਲ ਮਿਲ ਜੀ ਅੱਛਾ ਜੀ ਇਹ ਸਾਡੇ ਕੋਲ ਆਈ ਨੂੰ 20 ਦਿਨ ਹੋ ਗਏ ਅੱਛਾ ਜੀ ਕੋਲੇ ਤਕਰੀਬਨ ਲੇ ਕੋਲੇ ਆਹ ਦੇ ਕੋਲੇ ਕੋਲੇ ਚਾਰ ਕਿਲੋ ਦੁੱਧ ਮਿਲ ਜੀ ਸਾਢੇ 3 ਤੋਂ 4 ਦੇ ਵਿੱਚ ਜਿਹੜਾ ਦੁੱਧ ਹੈ ਨਾ ਉਹਨੂੰ ਦੇਣ ਦੇ ਆਹ ਬੱਚਾ ਦੇ ਮਗਰ ਕੱਟਾ ਜੇ ਇਹਨੂੰ 2 ਘੰਟੇ ਤਕਰੀਬਨ ਲਾਰੀਆ ਤਸਵੀਰ ਠੀਕ ਹੈ ਜੀ ਹਾਂ ਜੀ ਹੁਣ ਮਤਲਬ ਸਾਢੇ 3 ਤੋਂ 4 ਦੇ ਵਿੱਚ ਦੁੱਧ ਹੈ ਨਾ ਜੀ ਠੀਕ ਹੈ ਜੀ ਆਹ ਦੀ ਕੋਈ ਠੀਕ ਹੈ ਜੀ ਠੀਕ ਹੈ ਜੀ ਤੋੜ ਕੇ ਦਿਖਾ ਦਿਓ ਭਾਜੀ ਥੋੜੀ ਜੀ। ਲਓ ਜੀ ਦੋਸਤੋ ਸੂਆ ਪਹਿਲਾ ਸੂਈ ਆ ਤੇ ਸੂਈ ਨੂੰ ਤੁਹਾਡੇ ਸਾਹਮਣੇ ਆ ਕੋਈ ਟਾਈਮ ਹੋ ਗਿਆ ਜੇ ਡੇਰ ਤੋਂ ਡੇਢ ਕਿ ਮਹੀਨਾ ਲੱਗੇ ਬੰਨੀ ਹੋਊਗਾ ਜੀ। ਤੇ ਦੁੱਧ ਭਾਜੀ ਨੂੰ ਕਹਿੰਦੇ ਵੀ ਹੁਣ ਮੌਕੇ ਦਾ 3:30 ਤੋਂ 4 ਦੇ ਵਿੱਚ ਹੋਊਗਾ। ਹਾਂ ਜੀ। ਕਿਉਂਕਿ ਥੋੜੀ ਜੀ ਸਾंप ਘਟ ਵਾਲੇ ਘਰੋਂ ਆਈ ਆ। ਲਿਸਾਪਨ ਦਿਖਾਉਂਦੀ ਥੋੜਾ ਜਿਹਾ। ਲਓ ਭਾਈ ਮੋੜ ਲੋਚ। ਆ ਦੋਸਤੋ ਚੈੱਕ ਕਰ ਲਓ ਬਿਲਕੁਲ ਰਿੰਗ ਸਿੰਘ ਛੋਟਾ ਛੋਟਾ। ਹਾਂ ਲਿਸੀ ਹੈ ਦੋਸਤੋ ਥੋੜੀ ਜਿਹੀ ਨਾ ਸਰੀਰ ਪੱਖੋਂ ਥੋੜੀ ਜਿਹੀ ਲਿਸਾਪਨ ਵਿਖਾਉਂਦੀ ਹੈ ਹਾਂ ਅੱਛਾ ਠੀਕ ਹੈ ਜੀ ਲਓ ਜੀ ਦੋਸਤੋ ਬਿਲਕੁਲ ਐ ਤੇ ਦੇਖ ਲਓ ਚੈੱਕ ਕਰ ਲਓ ਪੂਰੀ ਸਰੀਰ ਉੱਥੇ ਲੱਗ ਗਿਆ ਜੀ ਬਾਈ ਨੂੰ ਐਦਾਂ ਮੂੰਹ ਫੜ ਲਿਆ ਠੀਕ ਹੈ ਜੀ ਬੰਦ ਹੋ ਜੀ ਠੀਕ ਹੈ ਜੀ ਠੀਕ ਹੈ ਜੀ ਦੋਸਤੋ ਸੀਲਸ ਲੱਗ ਪੂਰੀ ਆ ਵੀ ਐ ਮਤਲਬ ਜਿੱਥੇ ਵੀ ਮਰਜੀ ਡੱਕ ਕੇ ਇਹਨੂੰ ਐ ਡੱਕ ਲੋ ਡੱਕੀ ਜਾਂਦੀ ਖੋ ਜਾਂਦੀ ਹੈ ਤੇ ਆ ਜਿਹੜਾ ਬੱਚਾ ਤੇ ਮਗਰ ਕਟਾ ਹਾਂ ਦੁੱਧ ਦਾ ਭਾਜੀ ਨੇ ਦੱਸਤਾ ਵੀ ਜਿੱਦਾਂ ਲਿਆਂਦੀ ਸੀ ਉਦੋਂ ਦੁੱਧ ਬਿਲਕੁਲ ਹੀ ਮਤਲਬ ਨਾਰਮਲ ਸੀ ਠੀਕ ਹੈ ਜੀ ਤੇ ਹੁਣ ਭਾਜੀ ਇਹਦਾ ਮਤਲਬ ਜਿਹੜਾ ਮੁੱਲ ਕਰਨਾ ਆਪਾਂ ਕਿੰਨਾ ਕੁ ਕਰ ਦੇਣਾ ਮੁੱਲ ਜਿਹੜਾ 43000 ਰੁਪਏ 43000 ਰੁਪਏ ਡਿਮਾਂਡ ਕਰਦੇ ਉਸ ਤੋਂ ਮਾਨਤਾ ਨੂੰ ਕੀ ਹੋ ਸਕਦਾ ਠੀਕ ਹੈ ਜੀ 43000 ਰੁਪਏ ਦੋਸਤੋ ਮੁੱਲ ਇਹ ਬਿਲਕੁਲ ਮੁੱਲ ਵੀ ਛੋਟਾ ਜਿਹਾ ਹੀ ਜੇ ਗਣੀ ਹੈ ਕੱਟੀ ਦੇ ਸਾਬ ਨਾਲ ਝੋਟੇ ਦੇ ਸਾਬ ਨਾਲ ਤਾਂ ਮੁੱਲ ਬਿਲਕੁਲ ਛੋਟਾ ਜਿਹਾ ਹੀ ਹੈ 4.5 ਠੀਕ ਹੈ ਜੀ ਤੇ ਦੋਸਤੋ ਬਾਕੀ ਗਣ ਲਈ ਦੁੱਧ ਵੀ 4 ਕਿਲੋ ਹੈਗਾ ਤੇ ਮਗਰ ਬੱਚਾ ਵੀ ਕੱਟਾ ਤੇ ਇਸ ਤੋਂ ਅਗੇ ਭਾਜੀ ਉਹਦੇ ਕੋਲ ਇੱਕ ਹੈਗਾ ਜੀ ਨੀਲੀ ਰਵੀ ਦਾ ਜਿਹੜਾ ਵਾ ਮਾਲੀ ਆ ਫੋਰ ਸੇਲ ਇਹਦੇ ਬਾਰੇ ਦੱਸੀ ਭਾਜੀ ਹਾਂਜੀ ਇਹ ਮਤਲਬ ਕੋਈ ਪਤਾ ਅੰਦਾਜ਼ਾ ਕਿੰਨੀ ਕੁ ਉਮਰ ਦੀ ਇਹ ਦੀ ਉਮਰ ਇਹ ਜੀ ਜਵਾਨ ਹੋ ਗਿਆ ਜਵਾਨ ਹੋ ਗਿਆ ਹਾਂਜੀ ਠੀਕ ਹੈ ਜੀ ਇਹ ਸ਼ਿੱਗਾ ਜੀ ਮਜਾ ਕ੍ਰੋਸ ਕਰਦਾ ਜੀ ਹਾਂਜੀ ਹਾਂਜੀ ਇਹ ਜੰਪ ਲਾਉਦਾ ਠੀਕ ਹੈ ਜੀ ਲੈ ਜੀ ਤੋਰ ਕੇ ਦਿਖਾ ਦਿਓ ਮਾਜਨ ਲੈ ਦੋਸਤੋਂ ਚੈੱਕ ਕਰ ਲਓ ਇਹ ਸ਼ਿੱਗਾ ਹੋ ਗਿਆ ਜਵਾਨ ਹੈ ਯਾਨੀ ਕਿ ਮੂੰਹ ਦੇ ਵਿੱਚੋਂ ਦੰਦਾਂ ਚ ਮਜਾ ਦੋਸਤੋਂ ਡਾਇਰੈਕਟ ਕ੍ਰੋਸ ਕਰਦਾ ਵਾ ਮਾਲੀ ਲਓ ਜੀ ਪਿਓਰ ਨੀਲੀ ਰਾਵੀ ਬਹੁਤ ਵਧੀਆ ਤਲਾਕਾ ਥੋੜਾ ਜਿਹਾ ਦੋ ਤੋਂ ਨਿਸ਼ਾਨੀਆਂ ਤੁਸੀਂ ਕਵਰ ਸਾਰੀਆਂ ਵੇਖੋ ਕਵਰ ਕਰਦੀਆਂ ਆਹ ਲਓ ਜੀ ਇਹਦੇ ਟੈਸਟਿਕਲ ਬੈਕਸਾਈਡ ਤੋਂ ਚੈੱਕ ਕਰਵਾ ਦਿਨਾ ਬਿਲਕੁਲ ਬਰਾਬਰ ਦੇ ਟੈਸਟਿਕਲ ਥੋੜਾ ਜਿਹਾ ਦਰਦਾਵਾ ਮੇਰੇ ਤੋਂ ਉਪਰੇ ਬੰਦੇ ਤੋਂ ਵੈਸੇ ਪਸ਼ੂ ਕਈ ਨਾ ਕਰ ਜਾਂਦਾ ਬੰਦ ਪਾਜੀ ਤੁਹਾਡੇ ਤੋਂ ਦਰਦਾ ਕਹਿੰਦੇ ਦਾ ਸਰ ਤੋਂ ਦਰਦਾ ਥੋੜਾ ਮਈਆ ਖੜਦੇ ਠੀਕ ਹੈ ਜੀ ਗੇਂਦ ਕਿਹੜੇ ਲਗਾ ਠੀਕ ਹੈ ਜੀ। ਲਓ ਜੀ ਚੈੱਕ ਕਰ ਲਓ ਤੁਸੀਂ ਰਾਜੀ ਆ ਪੂਰਾ ਰੇੜੀ ਜੁੱਪਦਾ ਪਸ਼ੂ ਨਹੀਂ ਕਹਿੰਦੇ ਵੀ ਰੇੜੀ ਚੋਣੇ ਆ। ਠੀਕ ਹੈ ਜੀ। ਬਾਕੀ ਦੋਸਤੋ ਪਸੰਦ ਜਿਹੜੇ ਵੀਰ ਨੂੰ ਆਊਗਾ ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਪਸ਼ੂ ਰੱਖੇ ਆ ਜਿਨ੍ਹਾਂ ਨੇ ਮੱਝਾਂ ਡਾਇਰੈਕਟਰ ਨੀਲੀਆਬੀ ਤੋਂ ਕਰਾਸ ਕਰਾਉਣੀਆਂ। ਬਹੁਤ ਸੋਹਣੀ ਇੱਕ ਦੋਸਤੋ ਚੀਜ਼ ਹੈ। ਭਾਜੀ ਮੜਾ ਜਾ ਸੈਟ ਹੈ ਜੀ। ਹਾਂਜੀ ਭਾਜੀ ਮੁੱਲ ਇਹ ਤਾਂ ਮੁੱਲ ਕੀ ਕਰਨਾ? ਇਹਦਾ ਮੁੱਲ 65000 65000 ਰੁਪਏ। ਬਾਣਤਣ ਹੋਊਗਾ ਜੀ 65000 ਠੀਕ ਹੈ ਜੀ। ਡਿਮਾਂਡ ਦੋਸਤੋ 65000 ਰੁਪਏ ਰੱਖੀ ਗਈ ਹੈ ਦੋਸਤੋ ਨੀਲੀ ਦਾ ਵੀ ਦਾ ਪਿਓਰ ਮਾਲੀ ਆ ਕਰ ਲਓ ਚੈੱਕ ਲਓ ਜੀ ਦੋਸਤੋ ਕਰ ਲਓ ਚੈੱਕ ਆ ਪੂਰਾ ਦੋਸਤੋ ਮਸਤ ਆ ਦੇਖੋ ਜੀ ਥੋੜਾ ਜਿਹਾ ਡਰਦਾ ਜੂਰ ਹੈ ਮੇਰੇ ਤੋਂ ਹਾਂ ਠੀਕ ਹੈ ਜੀ ਦੋਸਤੋ ਨਿਸ਼ਾਨੀਆਂ ਮੈਂ ਤੁਹਾਨੂੰ ਵਿਖਾਤੀਆਂ ਪੂਰੀਆਂ ਅੱਖਾਂ ਵਿੱਚ ਦੋਵੇਂ ਬਿੱਲੀ ਅਮਣ ਗਈਆਂ ਟੇਡਾ ਕੱਟ ਤੇ ਆ ਦੋਸਤੋ ਤੇ ਧੁੰਦ ਤੇ ਵੀ ਨਿਸ਼ਾਨ ਹੈਗਾ ਚਾਰੇ ਪੈਰ ਵਾਈਟ ਪੂਛ ਵਾਈਟ ਹਾਂਜੀ ਆਜੋ ਭਾਈ ਇਦੋਂ ਅੱਗੇ ਆ ਦੋਸਤੋ ਇੱਕ ਰੇੜੀ ਜਿਹੜੀ ਮੋਟਰਸਾਈਕਲ ਦੇ ਮਗਰ ਆਪਾਂ ਆ ਪਾ ਕੇ ਖੜਦੇ ਆ ਆਮ ਕੋਈ ਚੀਜ਼ ਲੈਣ ਵਾਸਤੇ ਬਾਜ਼ਾਰ ਦੇ ਵਿੱਚ ਜਾਂਦੇ ਜਾਂ ਪੱਠੇ ਲਾਗੇ ਵੀਰ ਜੀ ਨੇ ਆਉਂਦੇ ਨੇ ਬਾਹਰ ਦੇਖਾ ਖੜਾ ਠੀਕ ਹੈ ਜੀ ਆ ਦਾ ਰੇੜੀ ਦੀ ਗੱਲ ਪਾ ਰਹੇ ਕਿ ਠੀਕ ਹੈ ਜੀ ਲਓ ਜੀ ਦੋਸਤੋ ਫਰਸ਼ ਫੁਰਸ਼ ਹੈ ਬਿਲਕੁਲ ਓਕੇ ਤੇ ਟਾਇਰ ਕਿੰਨੇ ਮਹੀਨਾ ਚੱਲੀ ਹੈ ਠੀਕ ਹੈ ਜੀ ਟਾਇਰ ਵੀ ਦੋਸਤੋ ਤਕਰੀਬਨ ਤਕਰੀਬਨ ਚਾਲੂ ਆ ਸਿਰਫ ਵਧੀਆ ਟਾਇਰ ਆ ਟਾਈਮ ਸਾਰਨ ਵਾਲੇ ਵਧੀਆ ਇਹ ਬਾਕੀ ਦੋਸਤੋ ਰੰਗ ਰੂਗ ਵੀ ਆ ਬਿਲਕੁਲ ਨਵਾਂ ਚਲਾਈ ਹੀ ਨਹੀਂ ਨਾ ਜੀ ਠੀਕ ਹੈ ਜੀ ਪਸਾਂ ਦੇ ਜਿਹੜੇ ਵੀਰਨੋਗ ਦੋਸਤੋ ਚੈੱਕ ਕਰ ਲੋ ਮੈਂ ਨੇੜੇ ਤੁਹਾਨੂੰ ਫਰਸ਼ ਵਿਖਾ ਦੇਣਾ ਕਰ ਲੋ ਚੱਕਾ ਬਿਲਕੁਲ ਨਵੀਂ ਫਰਸ਼ ਪਈ ਓਦਾਂ ਜਿੱਦਾਂ ਆਮ ਬਣਾਈ ਹੁੰਦੀ ਨਵੀ ਅੱਛਾ ਭਾਜੀ ਇਹਦਾ ਮੁੱਲ ਕਿੰਨਾ ਕਰ ਦੋ 8000 ਰੁਪਏ ਹੈ ਨਾ ਠੀਕ ਹੈ ਜੀ ਡਿਮਾਂਡ 8000 ਰੁਪਏ ਰੱਖੀ ਗਈ ਹੈ ਬਾਕੀ ਮਾਨਤਨ ਤੁਹਾਡਾ ਜਿਹੜਾ ਮੌਕੇ ਤੇ ਹੋਊਗਾ ਛੋੜ ਛਪਾ ਜਿਹੜਾ ਜਿੰਨਾ ਵੀ ਹੋਊਗਾ ਇੱਕ ਦੋਸਤੋ ਝੋਟੀ ਦਿਖਾਤੀ ਤੁਹਾਨੂੰ ਵੀਡੀਓ ਦੇ ਵਿੱਚ ਸੂਈ ਸਵਾਈ ਹੈ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲੋ ਇੱਕ ਦੋਸਤੋ ਨੀਲੀ ਰਵੀ ਦਾ ਮਾਲੀ ਆ ਤਸੱਲੀ ਤੁਸੀਂ ਕਰਨੀ ਹੈ ਤੁਹਾਡਾ ਹੱਕ ਬੰਦਾ ਵਾ ਕੋਈ ਵੀ ਪਸ਼ 43000 ਰੁਪਏ ਦੋਸਤੋ ਰੇਟ ਬਿਲਕੁਲ ਛੋਟਾ ਜਿਹਾ 4 ਕਿਲੋ ਦੁੱਧ ਮੌਕੇ ਦਾ ਚਵਾਉਂਦੀ ਹੈ। ਹਲੋ ਜੀ ਧਾਰਾ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਹਾਂ। ਲੋ ਜੀ ਦੋਸਤੋ ਕਰ ਲਓ ਚੱਕ ਕਟਾ ਛੱਡ ਕੇ ਤੇ ਆ ਭਾਜੀ ਨਾਲ ਥੱਲੇ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਧਾਰਾ ਧੂਰਾ ਮਾਰ ਕੇ ਨਹੀਂ ਚੰਗੀ ਤਰ੍ਹਾਂ। ਲੋ ਜੀ ਦੋਸਤੋ ਧਾਰਾ ਤੁਹਾਨੂੰ ਦਿਖਾ ਦਿੰਨਾ। ਆਹ ਲੋ ਜੀ। ਤਾਂ ਦੋਸਤੋ ਐ ਪਸਮਾਗੀ ਵਧੀਆ ਕਰਉਂਦੀ। ਠੀਕ ਹੈ ਜੀ ਅਗਲੇ ਖਣਾ ਦੀ ਮਾਰਕ ਦੇ ਦੇ ਹਲੇ ਜੀ ਠੀਕ ਹੈ ਬਿਲਕੁਲ ਵਧੀਆ ਇਹਨੋ ਕੇ ਮੈਂ ਚੋਰ ਸ਼ਿਵਾਜ ਦਾ ਸਾਫ ਹਟਲ ਕੇ ਠੀਕ ਹੈ ਠੀਕ ਹੈ ਜੀ ਨਵ ਦੋਤੋ ਤਸੱਲੀ ਤੁਸੀਂ ਕਰ ਲੈਣੀ ਹੈ ਇੱਕ ਟਾਈਮ ਦੋ ਟਾਈਮ ਬੇਸਿਕ ਆਪਣੀ ਚਲੋ ਐਡਰੈਸ ਇਕਰੀ ਫੇ ਬੋਲ ਦੇਣਾ ਪਿੰਡ ਚੋਲਾ ਸਾਹਿਬ ਤਹਿਸੀਲ ਤੇ ਜ਼ਿਲ੍ਹਾ ਸ਼ਰੀ ਤਰਨਤਨ ਸਾਹਿਬ ਨਾਮ ਹੈਗਾ ਜੀ ਭਾਜੇ ਮੇਜਕਤਾਰ ਸਿੰਘ ਫੋਨ ਨੰਬਰ ਸਕਰੀਨ ਤੇ ਚੱਲੂਗਾ ਜੀ ਧੰਨਵਾਦ ਦੋਸਤੋ ਤੁਹਾਡੇ ਵੀਡੀਓ ਦੇਖਣ ਵਾਸਤੇ ਜੀ